ਸਤਿ ਸ਼੍ਰੀ ਅਕਾਲ ਦੋਸਤੋ, ਗੱਲਾਂ ਮੁਹੱਬਤਾਂ ਦੀਆਂ। ਇਹ ਟਰੈਕਟਰ 'ਤੇ ਬੈਠੀ ਮੇਰੀ ਭੈਣ ਆ। ਫੋਟੋ ਦੇਖ ਕੇ ਪੁੱਛਿਆ ਕਿ ਨਾਲ ਕੌਣ ਆ, ਮੈਂ ਕਿਸੇ ਨੂੰ ਨਹੀਂ ਪਛਾਣਿਆ। ਜਵਾਬ ਆਇਆ, ਮੈਨੂੰ ਨਹੀਂ ਪਤਾ ਕੌਣ ਆ। ਰੈਲੀ 'ਤੇ ਜਾਣ ਦੀ ਇੱਛਾ ਸੀ, ਪਰ ਨਾਲ ਸਾਥ ਨਹੀਂ ਸੀ। ਮੈਂ ਪਾਸੇ ਖੜ੍ਹ ਕੇ ਦੇਖ ਰਹੀ ਸੀ ਟਰੈਕਟਰ ਤੁਰਦੇ। ਇਹ ਮੁੰਡਾ ਕਹਿੰਦਾ, ਭੈਣ ਰੈਲੀ 'ਤੇ ਜਾਣਾ ਤਾਂ ਆ ਜਾ, ਤੇ ਮੈਂ ਟਰੈਕਟਰ 'ਤੇ ਬੈਠ ਗਈ। ਮੈਂ ਹੈਰਾਨ ਸੀ, ਨਾ ਜਾਣ ਪਛਾਣ ਨਾ ਪਤਾ ਕਿੱਥੋਂ ਕਿਹੜੇ ਪਿੰਡ ਜ਼ਿਲ੍ਹੇ ਤੋਂ ਨੇ ਇਹ ਲੋਕ, ਉੱਤੋਂ ਇਕੱਲੀ ਡਰਾਕਲ ਜਿਹੀ ਕੁੜੀ। ਮੈਂ ਪੁੱਛਿਆ, ਤੂੰ ਕਿੱਦਾਂ ਬੈਠ ਗਈ, ਡਰ ਨਹੀਂ ਲੱਗਿਆ? ਕਹਿੰਦੀ, ਭੈਣ ਸੱਚ ਦੱਸਾਂ, ਇੱਥੇ ਸੱਚੀਂ ਰੱਬ ਵੱਸਦਾ ਆ, ਦਿਲ 'ਚ ਕੋਈ ਡਰ ਨਹੀਂ ਆਇਆ। ਇੱਕ ਦਿਨ ਅਸੀਂ ਰਾਤ ਨੂੰ ਤੁਰ ਕੇ ਸਿੰਘੂ ਬਾਰਡਰ 'ਤੇ ਘੁਣ ਲੱਗ ਪਈਆਂ ਕਿ ਦੇਖਿਆ ਕੀ ਹਾਲ ਆ। ਬਾਬੇ ਪੁੱਛਣ, ਪੁੱਤ ਕੁਝ ਲੋੜ ਹੈ ਤਾਂ ਦੱਸੋ। ਮੁੰਡੇ ਪੁੱਛਣ, ਭੈਣ ਕਿੱਥੇ ਜਾਣਾ, ਚਲੋ ਅਸੀਂ ਛੱਡ ਕੇ ਆਉਂਦੇ ਹਾਂ। ਕਹਿੰਦੀ, ਅਸੀਂ ਉਹਨਾਂ ਨੂੰ ਦੱਸਿਆ ਕਿ ਅਸੀਂ ਰੌਣਕ ਦੇਖਣ ਆਈਆਂ, ਜੋ ਸਿਫਤਾਂ ਪੜ੍ਹੀਆਂ ਸੁਣੀਆਂ ਸੀ ਉਹ ਤਾਂ ਇਸ ਤੋਂ ਅੱਧੀਆਂ ਵੀ ਨਹੀਂ। ਕਿੰਨਾ ਭਾਈਚਾਰਾ ਪੈ ਗਿਆ ਇੱਥੇ, ਬਸ ਉਹੀ ਵਿਸ਼ਵਾਸ ਦਿਲ 'ਚ ਬਣ ਗਿਆ। ਇਹ ਬਾਬਾ ਜੀ ਮੈਨੂੰ ਆਪਣਾ ਦਾਦਾ ਲੱਗਦਾ, ਇਹ ਮੇਰਾ ਭਰਾ ਤੇ ਨਿੱਕਾ ਮੇਰਾ ਪੁੱਤ। ਮੈਂ ਤਾਂ ਇੰਨਾ ਹੀ ਕਹਾਂਗੀ, ਪੰਜਾਬੀਓ ਦਿਲ ਜਿੱਤ ਲਿਆ ਤੁਸੀਂ ਦਿੱਲੀ ਜਾ ਕੇ, ਇਹ ਗੁਣ ਪੰਜਾਬ ਨੂੰ ਲੈ ਕੇ ਹੀ ਮੁੜਿਓ। ਕਰਮਾਂ ਵਾਲਿਓ, ਚੱਕੀਆਂ ਨੇ ਕਲਮਾਂ ਤਾਂ ਚਲਾਉਣੀਆਂ ਸਿੱਖੋ, ਛੱਡ ਦਿਓ ਫੈਲਾਉਣੀਆਂ ਨਫ਼ਰਤਾਂ, ਗੱਲਾਂ ਮੁਹੱਬਤਾਂ ਦੀਆਂ ਲਿਖੋ, ਗੱਲਾਂ ਮੁਹੱਬਤਾਂ ਦੀਆਂ ਲਿਖੋ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।